Yeah, hey, hey. you ਓਮਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਨੀ ਪ੍ਰਥਮ ਭਗਵਤੀ ਸਿਮਰਕਾਇ ਗੁਰੂ ਨਾਨਕ ਲੈ ਤੇ ਆਇ ਫਿਰੰਗਦ ਗੋਤਾ ਮਦਾ ਸ੍ਰੀ ਦਾਸ ਹੋਈ ਸਹਾਇ ਅਰਜਨ ਹਰਿ ਗੁਣ ਨਾਮ ਸਮਰਾਮ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਇਐ ਜਿਸ ਡਿਠੇ ਸਭ ਦੁਖ ਜਾਇ ਇਕ ਬਹਾਦਰ ਸਮਰਾਟ ਹਰਨਾਮਨ ਤੇ ਆਵੈ ਧਾਈ ਸਭ ਥਾਈ ਕੋਈ ਸਹਾਰ 10ਵੇਂ ਬਾਦਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਨ ਕੋਈ ਸਹਾਰ 10ਾਂ ਬਾਦਸ਼ਾਹੀਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇਦਾਰ ਦਾ ਧਿਆਨ ਕਰੇ ਗੁਰੂ ਜੀ ਪੰਜਾਬ ਪਿਆਰਿਆਂ ਚੰਹ ਹਸਰੂਜਾਂ ਦੇਆਂ ਚਾਲਿਆਂ ਮੁਕਤਿਆਂ ਹੱਠੀਆਂ ਜਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਮਨ ਸ਼ਬਿਅ ਦੀ ਚਲਾਈ ਤੇ ਗੁਆਹੀ ਦੇ ਕੇ ਅੰਡਠ ਕੀਤਾ ਤੇਨਾ ਪਿਆਰਿਆਂ ਸੁਤਿਆਰਿਆਂ ਦੀ ਮਾਈ ਦਾ ਧਿਆਨ ਕਰਕੇ ਸਾਹਿਬ ਜੀ ਬੋਲੋ ਜੀ ਆ ਸੰਗਾਂ ਸੰਗਣਿਆ ਮੈਂ ਧਰਮਹਿਤ ਸੀਸ ਦਿੱਤੇ ਬੰਦ-ਬੰਦ ਕਟਾਏ ਕੋਪਰੀਆਂ ਵਹਾਈਆਂ ਚਰਖੜੀਆਂ ਤੇ ਚੜ੍ਹਿਆ ਰਿਆ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਭ ਤਨਾਸ ਉਹ ਸ਼ਹੀਦਾਂ ਦੇ ਪਵਿੱਤਰ ਕਮਾਈ ਦਾ ਧਿਆਨ ਕਰੇ ਸਾਹਿਬ ਜੀ ਗੋਲੋ ਜੀ ਸ਼ਰਵਤ ਕੋਰਤਵਾਰਿਆਂ ਦਾ ਧਿਆਨ ਕਰੇ ਬੋਲ ਜੀ ਵਾਹਿਗੁਰੂ ਪ੍ਰਤਮੇਂ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚੇਤਿਆ ਚੇਤਿਆਨ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਕਾਲ사 ਜੀ ਸਾਹਿਬ ਤਾਹਾਂ ਤਾਹ ਰਸ਼ਿਆ ਰਾਇ ਦੇਤੇ ਗੁਫਤ ਹੈ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਕਾਲ사 ਜੀ ਕੇ ਬੋਲ ਬਾਲੇ ਬੋਲ ਜੀ ਸਿਖਾਂ ਨੂੰ ਸਿੱਖੀ ਦਾਤ ਕੇ ਇਸ ਦਾਮ ਰਹਿ ਦਾਮ ਵਿਵੇਕ ਦਾਮ ਸਾਧ ਦਾਮ ਤੂ ਸਾਦਾ ਨਾਮ ਸਰਬਾਨ ਨਾਮ ਦਾ ਸ਼੍ਰੀ ਅਮਰਿਤਸਰ ਸਰ ਸਹਿਬ ਜੀ ਦੇ ਤਰਸ਼ਨ ਇਸ਼ਨਾਂ ਚੌਕੀਆਂ ਚੰਡੇ ਵੰਗੇ ਜੁਗੋ ਜਗਿਆ ਤਾਂ ਉਤਰਮਕਾ ਜੈ ਕਰ ਬੁਲਵੇ ਸਿੱਖਾਂ ਦਾ ਮਾਨੀਵਾ ਮਤ ਚੀ ਮਤ ਪੱਤੇ ਰਾਖੀ ਆਪ ਵਾਹੀ ਗੁਰੂ ਜੀ ਸੇ ਅਕਾਲ ਪੁਰਖ ਆਪਣੀ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੋਂ ਵਿਛੜਿਆ ਗਿਆ ਹੈ ਖੁੱਲੇ ਦਰਸ਼ੰ ਦਿਰਾਤਿ ਸੇਵਾ ਸੰਭਾਲਦਾ ਦਾਤ ਕਾਲਸਾ ਜਿਨ ਬਖਸ਼ੋ ਏ ਨਮਾਨਿਆਂ ਦੇ ਮਾ ਨੇਤਾ ਨੇ ਆਵੇ ਤਾਂ ਨਿਓ ਤਿਆਰੀ ਹੋ ਪਤਿਤ ਪਾਵਨ ਕਿਰਪਾ ਨਿਧਾਨ ਧਤਵਸ਼ਲ ਜੁਗ ਯੋਵੀ ਅਤਰ ਸਤਿਗੁਰੂ ਸ਼ਿਰੋ ਗੁਰ ਗ੍ਰੰਥ ਸਾਹਿਬ ਜੀਉ ਮਹਾਰਾਜ ਆਤਮੀਆਂ ਦੇ ਪਾਵਨ ਪਵਿੱਤਰ ਹਜੂਰ ਅੰਦਰ ਸਮੋਹ ਸੰਗਤ ਵੱਲੋਂ ਅਰਦਾਸ ਬੇਂਤੀ ਹਣੀ ਚਾਰ ਬਹਿਰ ਰਹਿਮ ਆਤਮੀਆਂ ਦੇ ਭਾਣੇ ਅੰਦਰ ਬਤੀਤ ਹੋਈ ਹੈ ਕੋਟਾਂ ਕੋ ਸ਼ੁਕਰਾਨਵ ਜੀ ਚਾਰ ਬਹਿਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਪਣੇ ਭਾਣੇ ਅੰਦਰ ਬਤੀਤ ਕਰਵਾ ਲੈ ਰਾਜੀ ਇਸ ਸਮੇਂ ਤਨ ਤਨ ਅਨੰਸ਼ਹੀ ਬਾਬਾ ਦੀਪ ਸਿੰਘ ਸਾਹਿਬ ਜੀ ਤਰਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਵਨ ਪਵਿੱਤਰ ਦਰਬਾਰੰਦਰਾਪ ਜੀਆਂ ਦੇ ਸੋਹਣੇ ਸਿੰਘਾਸਨ त्याग ਹਨ ਜੀ ਪ੍ਰਕਾਸ਼ਮਾਨ ਰੂਪ ਹੋ ਕਰਕੇ ਸੰਤਾਂ ਨੂੰ ਦਿਦਾਰ ਬਖਸ਼ਿਸ਼ ਕਰਦਿਆਂ ਗੁਰਬਾਣੀ ਦੇ ਪਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਰ ਨਿਹਾਲ ਕਰੋ ਜੀ ਸਰਬੱਤ ਦੀਆਂ ਹਾਜ਼ਰੀਆਂ ਸੇਵਾਵਾਂ ਤੇ ਗਾਵਾਂ ਦਰਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰੋਂ ਤਰਾ ਸਿੱਖੀ ਸਿਦਕ ਭਰੋਸਾ ਨਾਮ ਦਾਮ ਦੀ ਦਾਤ ਬਖਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਕੋਰਮਤੰਸਾਰ ਪੂਰਨ ਕਰਨੀਆਂ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਂਦਿਆਂ ਗਿਆ ਬਖਸ਼ੋ ਰਸਤੇ ਵਿੱਚ ਅੰਗ ਸੰਗ ਸਹਾਇ ਹੋਣਾ ਜੀ ਸੇਈ ਪਿਆਰੇ ਮੇਰੇ ਜਿੰਨਾ ਮਿਲਿਆ ਤੇਰਾ ਨਾਮ ਚੇਤਿਆ ਵੀ ਨਾਨਕਨਾ ਚਰਦੀ ਕਰਾ ਤੇ ਪਾਣੇ ਸਬਤ ਦਾ ਪਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਫਤਹ ਬੋਲੇ ਸ